ਕੀ ਬੇਨਤੀ ਆ ਸੰਗਤ ਨੂੰ ਆ ਸ਼ਰਦਾ ਦੇ ਜਿਹੜੇ ਅੰਨੇ ਲੋਕ ਨੇ ਉਹਨਾਂ ਨੇ ਗੰਦ ਦਾ ਪਾਉਣਾ ਹੀ ਪਾਉਣਾ ਇਹ ਤਾਂ ਸਾਡੇ ਕਿਤੇ ਰੁਕਣਾ ਨਹੀਂ ਹੈਗਾ ਉਹਨਾਂ ਦੇ ਦਿਮਾਗ 'ਚ ਇਹ ਚ ਹੀ ਬੈਠੀ ਹੋਈ ਆ ਵੀ ਖਣੀ ਕੁਦਰਤ ਦੇ ਜਿਹੜੇ ਇਹ ਦਰਿਆ ਬਣਾਏ ਹੋਏ ਨੇ ਇਹ ਕੁਦਰਤ ਦਾ ਮੰਦਿਰ ਬਣਾਇਆ ਹੋਇਆ ਇਹਦੇ 'ਚ ਗੰਦ ਪਾ ਕੇ ਅਸੀਂ ਪਤ ਨਹੀਂ ਕਿਹੜਾ ਸੁੱਖ ਮਿਲ ਜੂ ਸਾਨੂੰ ਆ ਇਧਰ ਵੀਡੀਓ ਮਾਰ ਆ ਦੇਖੋ ਆ ਮੂਰਤੀਆਂ ਪਈਆਂ ਤੁਹਾਨੂੰ ਮੈਂ ਇੱਕ ਵੀਡੀਓ ਇੱਕ ਵੀਡੀਓ ਤੁਹਾਨੂੰ ਮੈਂ ਇੱਕ ਵਿੱਚ ਪਾਉਂਗਾ ਜਿਹਦੇ 'ਚ ਗੁਰੂ ਸਹਿਬਾਨਾਂ ਦੀ ਜਾਂ ਧਾਰਮਿਕ ਆਪਣੇ ਕੋਈ ਵੀ Hindu, Sikh, Muslim ਭਰਾ ਨੇ ਉਹਨਾਂ ਦੇ ਜਿਹੜੇ ਵੀ ਆਪਣੇ ਪਗੰਬਰ ਹੋਏ ਨੇ ਉਹਨਾਂ ਦੀਆਂ ਫੋਟੋਆਂ ਤੁਸੀਂ ਤੁਹਾਨੂੰ ਮੈਂ ਵੀਡੀਓ ਦਿਖਾਉਂਦੇ ਵਿੱਚ ਕਿੱਦਾਂ ਰੱਖੀਆਂ ਹੋਈਆਂ ਨੇ ਹਟਣਾ ਤਾਂ ਹੈ ਨਹੀਂ ਕਿਉਂਕਿ ਜਦੋਂ ਆਪਣੇ ਦਿਮਾਗ ਦੇ ਵਿੱਚ ਚੀਜ਼ ਬੈਠੀ ਹੋਵੇ ਪਰ ਇੱਕ ਮੈਂ ਗੱਲ ਬੇਨਤੀ ਕਰਦਾ ਕਿ ਜੇ ਪਲਾਸਟਿਕ ਦਾ ਕੁਝ ਵੀ ਸਮਾਨ ਆ ਤੁਸੀਂ ਉਹਦੇ ਘਰੇ ਲੈ ਜਾ ਕਰੋ ਜਾ ਕੇ ਤੇ ਬਾਹਰ ਜਿੱਥੇ ਕੂੜਾ ਪਿਆ ਉੱਥੇ ਸੜ ਦਿਓ ਦਰਿਆ ਦੇ ਵਿੱਚ ਆਉਂਦੇ ਆ ਲੋਕ ਦਲੀਆ ਦੀ ਪੂੜੀ ਖੋਲਦੇ ਦਲੀਆ ਸੜਦੇ ਆ ਭਗਾ ਕੇ ਵਿੱਚ ਲਫਾਫਾ ਵੀ ਮਾਰਦੇ ਆ ਬੇਨਤੀ ਕਰਦੇ ਹੱਥ ਮਨ ਕੇ ਹੋਰ ਅਸੀਂ ਕੁਝ ਨਹੀਂ ਕਰ ਸਕਦੇ ਕਿ ਥੋੜਾ ਜਿਆ ਸੋਚੋ ਦਿਮਾਗ ਨਾਲ ਸੋਚੋ ਆਪਾਂ ਕਿਉਂ ਦਰਿਆਵਾਂ ਦੇ ਦੂਰਸੀ ਬੜੇ ਹੋਇਆ ਕਿਉਂ ਬੜੇ ਹੋਇਆ ਸਾਨੂੰ ਸਾਡੇ ਪਾਣੀਆਂ ਦਾ ਕੋਈ ਮਿਲ ਜੇ ਹੱਲ ਜ਼ਰੂਰੀ ਹੈ ਆ ਕਲਾ ਭਾਵੇਂ ਸੋ ਕਰੀਏ